تو ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਲੱਗੇ ਪੁਸਤਕ ਮੇਲੇ ਦੇ ਦੌਰਾਨ ਬਹੁਤ ਸਾਰੇ ਪ੍ਰੇਮੀ ਮਿਲੇ, ਬਹੁਤ ਸਾਰੇ ਮਿੱਤਰ ਮੇਲੀ ਮਿਲੇ। ਸਤਿ ਸ਼੍ਰੀ ਅਕਾਲ ਜੀ। ਲਾਲੀ ਟੋੜਾ ਸਾਹਿਬ ਤੇ ਹੋਰ ਪੰਜਾਬ ਦੀ ਜਵਾਨੀ। ਲਓ ਤੁਹਾਨੂੰ ਵਿਖਾਉਂਦੇ ਹਾਂ ਫਿਰ ਕੁਛ ਰੰਗ ਜੀ। ਗੁੱਡ ਨੇਮ?
ਕੇਵਲ ਕ੍ਰਾਂਤੀ ਜੀ, ਭਦੌੜ ਤੋਂ।
ਓ ਕੀ ਬਾਤ ਹੈ ਕ੍ਰਾਂਤੀ ਸਾਹਿਬ, ਲਿਆਓ ਕ੍ਰਾਂਤੀ ਫਿਰ।
ਫੱਟੀ ਪੋਚ ਕੇ ਊੜਾ ਆੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਫੱਟੀ ਪੋਚ ਕੇ ਊੜਾ ਆੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਤੂੰ ਲਿਖਿਆ ਮੈਨੂੰ ਦੂਣੀ ਚੌਣੀ ਚਾਹਤ ਹੈ, ਤੂੰ ਲਿਖਿਆ ਮੈਨੂੰ ਦੂਣੀ ਚੌਣੀ ਚਾਹਤ ਹੈ, ਤੂੰ ਲਿਖਿਆ ਮੈਨੂੰ ਦੂਣੀ ਚੌਣੀ ਚਾਹਤ ਹੈ, ਤੇ ਮੈਂ ਦੂਣੀ ਦਾ ਪਹਾੜਾ ਲਿਖਿਆ ਸੀ। ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ, ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ, ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ, ਦੱਸ ਖਾਂ ਤੈਨੂੰ ਕਿੱਥੇ ਮਾੜਾ ਲਿਖਿਆ ਸੀ।
ਵਾਹ।
ਗੱਲ ਕਰੀ ਤਾਂ ਨਿਰਾ ਗਵਾਰਾਂ ਵਰਗਾ ਸੀ, ਗੱਲ ਕਰੀ ਤਾਂ ਨਿਰਾ ਗਵਾਰਾਂ ਵਰਗਾ ਸੀ, ਗੱਲ ਕਰੀ ਤਾਂ ਨਿਰਾ ਗਵਾਰਾਂ ਵਰਗਾ ਸੀ।
ਗੱਲ ਕਰੀ ਤਾਂ,
ਬੂਹੇ ਉੱਤੇ ਜਿਸ ਦੇ ਪਾੜਾ ਲਿਖਿਆ ਸੀ।
ਵਾਹ ਕਮਾਲ।
ਜੰਗਲ ਬੇਲੇ ਬਾਗ ਲਿਖੇ ਸੀ ਕੁਦਰਤ ਨੇ, ਜੰਗਲ ਬੇਲੇ ਬਾਗ ਲਿਖੇ ਸੀ ਕੁਦਰਤ ਨੇ, ਜੰਗਲ ਬੇਲੇ ਬਾਗ ਲਿਖੇ ਸੀ ਕੁਦਰਤ ਨੇ, ਮੈਂ ਸੀ ਜੀਹਨੇ ਨਾਲ ਕੁਹਾੜਾ ਲਿਖਿਆ ਸੀ।
ਤੂੰ ਸਿਰਨਾਵਾਂ ਪੁੱਛਿਆ ਸੀ ਜਦ ਕੇਵਲ ਤੋਂ, ਤੂੰ ਸਿਰਨਾਵਾਂ ਪੁੱਛਿਆ ਸੀ ਜਦ ਕੇਵਲ ਤੋਂ, ਤੂੰ ਸਿਰਨਾਵਾਂ ਪੁੱਛਿਆ ਸੀ ਜਦ ਕੇਵਲ ਤੋਂ, ਭੱਬਾ ਦੱਦੇ ਕਨੌੜਾ ੜਾੜਾ ਲਿਖਿਆ ਸੀ। ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਫੱਟੀ ਪੋਚ ਕੇ ਊੜਾ ਆੜਾ ਲਿਖਿਆ ਸੀ। ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ।
ਬਹੁਤ ਖੂਬ।
ਪੌਣ ਨੀ ਮਾਏ, ਜ਼ਿੰਦਗੀ ਆਵਾ ਗਾਉਣ ਨੀ ਮਾਏ।
ਕਿਆ ਬਾਤ ਹੈ।
ਇਹ ਕੈਸੀ ਚੱਲੀ ਪੌਣ ਨੀ ਮਾਏ, ਜ਼ਿੰਦਗੀ ਆਵਾ ਗਾਉਣ ਨੀ ਮਾਏ। ਜੀ ਕਰਦਾ ਸਿਰ ਚੱਕ ਕੇ ਜੀਵਾਂ, ਪਰ ਸਾਥ ਨਹੀਂ ਦਿੰਦੀ
ਧੌਣ ਨੀ ਮਾਏ।
ਕਿਆ ਬਾਤ।
ਜੀ ਕਰਦਾ ਸਿਰ ਚੱਕ ਕੇ ਜੀਵਾਂ, ਪਰ ਸਾਥ ਨਹੀਂ ਦਿੰਦੀ ਧੌਣ ਨੀ ਮਾਏ। ਤੇ ਇੱਕ ਦੋ ਹੋਰ ਖਿਆਲ ਗਜ਼ਲ ਦੇ ਕਿ ਇੱਕ ਪਲ ਆਇਆ ਮਹਿਰਮ ਸਾਨੂੰ ਛੱਡਣ ਨੂੰ, ਇੱਕ ਪਲ ਆਇਆ ਮਹਿਰਮ ਸਾਨੂੰ ਛੱਡਣ ਨੂੰ, ਕੀ ਅਸੀਂ ਮਿਲੇ ਸੀ ਯਾਰਾ ਉਹਨੂੰ ਠੱਗਣ ਨੂੰ। ਕਲੀ ਤੇ ਉਹ ਗਿਆ ਤਾਂ ਰੁੱਤਾਂ ਨੇ ਮੁੱਖ ਮੋੜ ਲਏ, ਉਹ ਗਿਆ ਤਾਂ ਰੁੱਤਾਂ ਨੇ ਮੁੱਖ ਮੋੜ ਲਏ, ਜਾਂਦਾ ਹੋਇਆ ਹਾੜ੍ਹ ਬਣਾ ਗਿਆ ਫੱਗਣ ਨੂੰ। ਉਹ ਗਿਆ ਤਾਂ ਰੁੱਤਾਂ ਨੇ ਮੁੱਖ ਮੋੜ ਲਏ, ਜਾਂਦਾ ਹੋਇਆ ਹਾੜ੍ਹ ਬਣਾ ਗਿਆ ਫੱਗਣ ਨੂੰ। ਤੇ ਕਦ ਤੱਕ ਮਿੰਨਤਾਂ ਤਰਲੇ ਕਰਕੇ ਬਾਹੀ ਨੱਪੇਂਗਾ, ਕਦ ਤੱਕ ਮਿੰਨਤਾਂ ਤਰਲੇ ਕਰਕੇ ਬਾਹੀ ਨੱਪੇਂਗਾ, ਜਦ ਮਹਿਰਮ ਖੁਦ ਹੀ ਫਿਰਦਾ ਕੋਲੋਂ ਭੱਜਣ ਨੂੰ।
ਕਿਆ ਬਾਤ।
ਤੇ ਖਿਆਲ ਦੇਖਣਾ ਕਿ ਜਿਸ ਤੋਤੇ ਨੂੰ ਤਲੀਏ ਚੋਗ ਚੁਗਾਏ ਮੈਂ, ਕਿ ਜਿਸ ਤੋਤੇ ਨੂੰ ਤਲੀਏ ਚੋਗ ਚੁਗਾਏ ਮੈਂ, ਉਹ ਭਰ ਭਰ ਲੱਪਾਂ ਦਿੰਦਾ ਭਖੜਾ ਚੱਬਣ ਨੂੰ। ਤੇ ਜਿਸ ਦੀਵੇ ਦੀ ਲੋ ਨੂੰ ਤੂੰ ਮਾਣ ਰਿਹਾ ਹੈਂ, Tiwana ਸਾਹਿਬ, ਕਿ ਜਿਸ ਦੀਵੇ ਦੀ ਲੋ ਨੂੰ ਤੂੰ ਮਾਣ ਰਿਹਾ ਹੈਂ, ਪਤਾ ਕਿੰਨੇ ਝੱਖੜ ਝੱਲਦਾ ਦੀਵਾ ਜਗਣ ਨੂੰ। ਤੇ ਉਹ ਕਹਿੰਦਾ ਏ ਲਾਜ਼ਮੀ ਏ ਹੁਣ ਮੋੜ ਮੜਈਆ ਕਰ ਲਈਏ। ਉਹ ਕਹਿੰਦਾ ਏ ਲਾਜ਼ਮੀ ਏ ਹੁਣ ਮੋੜ ਮੜਈਆ ਕਰ ਲਈਏ, ਪਰ ਮੇਰੇ ਕੋਲ ਤਾਂ ਕੁਝ ਨਹੀਂ ਉਹਦਾ ਦੱਬਣ ਨੂੰ। ਤੇ ਇਸ ਮਹਿਫਲ ਚੋਂ ਜਾ ਕੇ ਸਾਨੂੰ ਭੰਡੀਂ ਨਾ। Tiwana ਸਾਹਿਬ, ਕਿ ਇਸ ਮਹਿਫਲ ਚੋਂ ਜਾ ਕੇ ਸਾਨੂੰ ਭੰਡੀਂ ਨਾ, ਯਾਰ ਹੁੰਦੇ ਨੇ ਯਾਰਾ ਪੱਟ ਦਾ ਕੱਜਣ ਨੂੰ, ਯਾਰ ਹੁੰਦੇ ਨੇ ਯਾਰਾ ਪੱਟ ਦਾ ਕੱਜਣ ਨੂੰ, ਯਾਰ ਹੁੰਦੇ ਨੇ ਯਾਰਾ ਪੱਟ ਦਾ ਕੱਜਣ ਨੂੰ।
ਦੋਸਤੋ, ਇਹ ਜਜ਼ਬਾਤ ਸਾਂਝੇ ਕਰ ਰਹੇ ਸਨ ਤੁਹਾਡੇ ਨਾਲ, ਆਪਣੇ ਨਾਲ ਵੀ ਕਦੇ ਕਦੇ ਜੁੜਦੇ ਆ ਰੇਡੀਓ ਤੇ, ਸਤਨਾਮ ਸਿੰਘ ਲਾਜ਼ਮੀ। ਤੇ ਖਾਸ ਕਰਕੇ ਇਹਨਾਂ ਦੇ ਬਜ਼ੁਰਗ ਜਿਹੜੇ ਆਪਣੀ ਸੰਗਤ ਮਾਣਦੇ ਨੇ, ਅੱਜ ਉਚੇਚਾ ਮਿਲਣ ਆਏ, ਜਿਹੜੇ ਸਾਹਿਬ ਬਾਬਾ ਬੂਝਾ ਸਿੰਘ ਹੋਰਾਂ ਦੇ ਜੇ ਕਹਿ ਲਈਏ ਸਿਪਾਹ ਸਲਾਰ ਰਹੇ ਨੇ। ਸ਼ਾਹ ਜੀ, ਕਿਵੇਂ ਮਹਿਸੂਸ ਕਰਦੇ ਹੋ ਅਗਲੇ ਪੋਚ ਨੂੰ ਵੇਖਦਿਆਂ, ਅਗਲੀ ਪੀੜ੍ਹੀ ਨੂੰ ਵੇਖਦਿਆਂ, ਉਹ ਬੱਚੇ ਅੱਜ ਕੋਈ ਜਜ਼ਬਾਤ ਸਾਂਝੇ ਕਰਦੇ ਨੇ?
ਜਜ਼ਬਾਤ ਅੱਜ ਜਿਹੜੇ ਸਾਂਝੇ ਕਰ ਰਹੇ ਆ ਜੀ, ਜੋ ਅੱਜ ਇਹ ਬੋਲ ਰਹੇ ਆ, ਜੇ ਇਹਨੂੰ ਮਤਲਬ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ ਜਾਂ ਸਮਝ ਰਹੀ ਪੀੜ੍ਹੀ ਜਾਂ ਸੁਣ ਰਹੀ ਪੀੜ੍ਹੀ ਆ, ਅਪਣਾ ਲੈਣ ਤਾਂ ਤਬਦੀਲੀ ਹੋ ਸਕਦੀ ਹੈ। ਜਿਵੇਂ ਅੱਜ ਕੱਲ੍ਹ ਨਸ਼ਿਆਂ ਦਾ ਬਹੁਤ ਜ਼ੋਰ ਚੱਲ ਰਿਹਾ, ਕਿਉਂਕਿ 24 ਘੰਟੇ ਇਹ ਨਸ਼ਿਆਂ ਦੇ ਵਿੱਚ ਵਿਚਰਨ ਦੇ ਨਾਲ ਇਹ ਚੀਜ਼ ਕਿਸੇ ਕਿਸੇ ਦੇ ਪੱਲੇ ਆ ਬਹੁਤ ਘੱਟ ਆਈ ਹੈ। ਜਿਵੇਂ ਤੁਹਾਡਾ ਪ੍ਰੋਗਰਾਮ ਹੁੰਦਾ, ਉਹ ਕਿਸੇ ਕਿਸੇ ਦੇ ਹਿੱਸੇ 'ਚ ਹੀ ਆਉਂਦਾ ਚੰਗੀਆਂ ਗੱਲਾਂ ਸੁਣਨ ਵਾਸਤੇ। ਇਸ ਕਰਕੇ ਨਾ ਜਿਹੜਾ ਅੱਜ ਦਾ ਸਮਾਂ ਹੈ, ਬਹੁਤ ਮੁਸ਼ਕਲ ਵਾਲਾ ਹੈ। ਕੋਸ਼ਿਸ਼ ਕਰਨੀ ਚਾਹੀਦੀ ਹੈ ਹਰ ਇੱਕ ਨੂੰ।
ਹਾਂ, ਜਿਵੇਂ ਉਰੇ 10, 15, 20 ਨੌਜਵਾਨ ਖੜ੍ਹੇ ਨੇ, ਰੋਜ਼ ਇਹੀ ਖਬਰਾਂ ਕਿ ਓਵਰਡੋਜ਼ ਨਾਲ ਮੌਤ, ਲੜਾਈ ਝਗੜੇ, ਗੈਂਗਸਟਰ, ਬਦਮਾਸ਼, ਝੰਡੇ, ਯੇ ਵੋ, ਅਲਟਮ ਪਲਟਮ। ਪਰ ਜਿਹੜਾ ਆਹ ਪੰਜਾਬ ਉਰੇ ਵੇਖਿਆ, ਇਹ ਬਹੁਤ ਘੱਟ ਦਿਸਦਾ ਜਾਂ ਹਾਈਲਾਈਟ ਨਹੀਂ ਹੁੰਦਾ, ਸਾਹਮਣੇ ਨਹੀਂ ਆਉਂਦਾ।
ਇਹ ਹਾਈਲਾਈਟ ਕਾਰਨ ਇਹ ਹੈ ਜੀ ਵੀ ਇਹਨਾਂ ਦੇ ਵਿਚਾਰਾਂ ਨੂੰ ਪ੍ਰਸਾਰਨ ਨਹੀਂ ਹੋ ਰਿਹਾ ਓਨਾ। ਜੇ ਪ੍ਰਸਾਰਨ ਹੋਊਗਾ ਨਾ, ਮੰਨ ਲਓ ਤੁਹਾਡੇ ਸਾਧਨ ਰਾਹੀਂ ਇਹ ਤੁਹਾਡੇ ਕੰਟੈਕਟ 'ਚ ਰਹਿਣ, ਤੁਹਾਨੂੰ ਫੋਨ ਕਰਦੇ ਰਹਿਣ, ਤੁਹਾਡੇ ਨਾਲ ਮਤਲਬ ਵਿਚਾਰ ਵਟਾਂਦਰਾ ਹੁੰਦਾ ਰਵੇ, ਤੇ ਜਿਹੜੀਆਂ ਹੁਣ ਕਵਿਤਾਵਾਂ ਬੋਲਦੇ ਆ ਇਹ, ਇਹ ਤੁਹਾਡੇ ਮੀਡੀਆ ਤੇ ਇਹ ਲਾਂਚ ਹੁੰਦੇ ਰਹਿਣ ਤੇ ਸੰਪਰਕ ਦੇ ਵਿੱਚ ਜ਼ਿਆਦਾ ਆ ਸਕਦੇ ਆ।
ਚੜ੍ਹਦੀ ਕਲਾ ਵਾਲਾ ਪੰਜਾਬ ਹੈ ਇਹ।
ਹਾਂ, ਚੜ੍ਹਦੀ ਕਲਾ ਵਾਲਾ ਹੈ। ਤੇ ਮੈਂ ਤਾਂ ਇਹਨਾਂ ਨੂੰ ਵੀ ਬੇਨਤੀ ਕਰਦਾ, ਜਿੰਨੇ ਲੇਖਕ ਹੈ, ਸਾਹਿਤਕਾਰ ਹੈ, ਵੀ ਤੁਹਾਡੇ ਨਾਲ ਜੁੜ ਕੇ, ਸਬਸਕ੍ਰਾਈਬਰ ਬਣ ਕੇ, ਤੁਹਾਡੇ ਨਾਲ ਜੁੜ ਕੇ ਵੀ ਇਹ ਪੰਜਾਬ ਦੇ ਵਿੱਚ ਆਪਦਾ ਯੋਗਦਾਨ ਬਹੁਤ ਪਾ ਸਕਦੇ ਆ।
ਕਿਵੇਂ ਇਹ ਤੁਸੀਂ ਪਟਿਆਲਾ ਰਹਿੰਦੇ ਰਹੇ ਹੋ, ਹੁਣ ਤਾਂ ਚਲੋ ਪਟਿਆਲਾ ਤੋਂ ਤਬਦੀਲ ਹੋ ਗਏ ਹੋ।
ਹਾਂਜੀ।
ਪੁਸਤਕ ਮੇਲੇ 'ਚ ਆ ਕੇ ਕਿਵੇਂ ਵੇਖਿਆ ਪੰਜਾਬ ਨੂੰ, ਇਸ ਪੁਸਤਕ ਮੇਲੇ ਨੂੰ, ਪੁਸਤਕ ਪ੍ਰੇਮੀਆਂ ਨੂੰ?
ਨਹੀਂ, ਆਨੰਦ ਮਿਲਿਆ ਜੀ, ਆਨੰਦ ਮਿਲਿਆ ਇਹਦਾ।
Very good.
ਤੇ ਜ਼ਿਆਦਾ ਆਨੰਦ ਮਿਲਿਆ ਤੁਹਾਨੂੰ ਕਿਉਂਕਿ
<laughs> Thank you. ਅਸੀਂ ਤਾਂ ਘੜੇ ਦੀ ਮੱਛੀ ਆਂ, ਜਿੱਥੇ ਮਰਜ਼ੀ ਫੜ ਲਓ।
ਨਹੀਂ, ਨਹੀਂ, ਨਹੀਂ ਜੀ, ਇੱਥੇ ਰਹਿੰਦੇ ਹੋਏ 3 ਸਾਲ ਮੈਂ ਰਹਿ ਕੇ ਗਿਆ। ਤੇ ਘੜੇ ਦੀ ਮੱਛੀ ਹਿਸਾਬ 'ਚ ਨਹੀਂ ਆਈ ਮੇਰੇ।
<laughs> ਕਿਆ ਬਾਤ ਹੈ। ਹਾਂਜੀ। ਘੜੇ ਦੀ ਮੱਛੀ ਦੀਆਂ ਮਜਬੂਰੀਆਂ। Thank you ਬਾਈ ਜੀ, thank you, thank you.
ਕਿ ਸ਼ਿਕਾਰੀ ਬਹੁਤ ਨੇ ਇੱਥੇ, ਮੈਂ ਉਸ ਨੂੰ ਬੋਲ ਦਿੱਤਾ ਏ। ਸ਼ਿਕਾਰੀ ਬਹੁਤ ਨੇ ਇੱਥੇ, ਮੈਂ ਉਸ ਨੂੰ ਬੋਲ ਦਿੱਤਾ ਏ। ਇੰਨਾ ਕਹਿ ਕੇ ਤੇ ਫਿਰ ਪਿੰਜਰੇ ਦਾ ਬੂਹਾ ਖੋਲ੍ਹ ਦਿੱਤਾ ਏ।
ਖੋਲ੍ਹ ਦਿੱਤਾ।
ਮੇਰੀ ਜ਼ਿੰਦਗੀ ਦੀ ਪਿਕਚਰ ਵਿੱਚ ਉਹਦਾ ਕੀ ਰੋਲ ਹੈ ਯਾਰੋ, ਉਹਦੇ ਇੱਕ ਰੋਲ ਨੇ ਸਾਰਾ ਹੀ ਜੀਵਨ ਰੋਲ ਦਿੱਤਾ ਏ। ਮੈਂ ਪੁੱਛਿਆ ਗੋਲ ਹੈ ਦੁਨੀਆ, ਉਹ ਕਹਿੰਦਾ ਖੂਬਸੂਰਤ ਹੈ। ਮੇਰੀ ਇਸ ਗੱਲ ਦਾ ਉੱਤਰ ਵੀ ਉਸਨੇ ਗੋਲ ਦਿੱਤਾ ਏ।
ਕਿਆ ਬਾਤ ਹੈ।
ਮੇਰੀ ਇਸ ਗੱਲ ਦਾ ਉੱਤਰ ਵੀ ਉਸਨੇ ਗੋਲ ਦਿੱਤਾ ਏ। ਜੀ, ਸ਼ੁਕਰੀਆ।
Very good, thank you. ਸੋ ਇਹ ਪੰਜਾਬ ਦਾ ਉੱਭਰਦਾ ਪੋਚ, ਜਿਸ ਤੋਂ ਬੜੀਆਂ ਉਮੀਦਾਂ ਨੇ। ਪੰਜਾਬ ਇੱਕ ਇਸ ਪਾਸੇ ਵੀ ਜਿਉਂਦਾ ਜਾਗਦਾ ਹੈ, ਬਸ਼ਰਤੇ ਸੁਚੇਤ ਤੇ ਖੁੱਲ੍ਹੀ ਅੱਖ ਇਸ ਪਾਸੇ ਵੀ ਸਾਨੂੰ ਰੱਖਣੀ ਚਾਹੀਦੀ ਹੈ। ਬਹੁਤ ਸਾਰੇ ਦੇਸ਼ੀ ਵਿਦੇਸ਼ੀ ਵਿਦਿਆਰਥੀ ਨੇ ਜਿਹੜੇ, ਉਹ ਵੀ ਇਸ ਮੇਲੇ ਦੇ ਵਿੱਚੋਂ ਪੁਸਤਕਾਂ ਖਰੀਦ ਰਹੇ ਨੇ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ Parminder Singh Tiwana.